ਕਿਹੜੀ ਪਹੀਰਾ ਲੈ ਗਿਆ ਸਾਂਝੀਆਂ ਹੋਇਆ ਤਾਂ ਦੱਸ ਦਿਓ ਜਲਾ ਨਾ ਪਾਓ ਭਾਜੀ ਅੰਦਰ ਬੈਠੋ ਬਹੁਤ ਕਮਰੇ ਦੇ ਅੰਦਰ ਬੈਠੇ ਹੋਏ ਆਂ ਕੋਸ਼ਿਸ਼ ਕਰਦੇ ਇਹਨਾਂ ਨੂੰ ਹਾਂਜੀ ਕੀ ਨਾਮ ਸਰ ਆਪਣਾ ਸਹਜਾ ਭਾਜੀ ਕੀ ਹੋ ਰਿਹਾ ਹੈ ਕੀ ਹੋਇਆਗੀ ਮੈਂ ਭਾਜੀ ਇੱਥੇ ਘਰ ਦੇ ਅੰਦਰ ਬੈਠਾ ਹੋਇਆ ਗਲੀ ਚੋਂ ਲੰਘਦੇ ਹੋਏ ਕੋਲੜ ਪੀਜ਼ਾ ਬੋਲ ਕੇ ਗੰਦੀ ਟੌਂਚ ਮਾਰ ਕੇ ਗਏ ਨੇ ਮੈਂ ਬਾਹਰ ਆ ਕੇ ਰੋਕਿਆ ਤੇ ਉਹਦੇ ਹੱਥੀ ਵਕੀ ਹੋਏ ਮੇਰੇ ਨਾਲ ਕਿੱਦਾਂ ਵੱਲ ਟੌਂਚ ਮਾਰੀ ਕੀ ਭਾਜੀ ਹਾਂਜੀ ਕਿੱਨਾ ਉਹ ਸਾਡੀ ਬੰਦੇ ਸੀਗਾ ਮੁੰਡਾ ਹਰੀਸ਼ਾਟ ਵਾਲਾ ਤੇ ਦੂਜਾ ਹੋਰ ਸੀ ਨਹੀਂ ਕੀ ਗੱਲ ਕੀਤੀ ਤੁਹਾਡੀ ਕੋਈ ਪਹਿਲਾਂ ਵੀ ਗੱਲ ਹੋਈ ਉਹਨਾਂ ਨਾਲ ਮੈਨੂੰ ਨਹੀਂ ਜਾਨ ਨੀ ਕੁੱਟਮਰ ਕਿਨੇ ਕੀਤੀ ਤੁਹਾਡਾ ਪਾਜੀ ਉਹ ਹੀ ਮੁੰਡਾ ਸੀ ਨੀ ਤੇ ਹੁਣ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਤੁਸੀਂ ਹਾਂਜੀ ਪੁਲਿਸ ਨੂੰ ਦਿੱਤੀ ਤੇ ਆ ਜਿਹੜੇ ਲੜਕੇ ਕੋਣ ਆ ਜੀ ਜਿਹੜਾ ਤਾਂ ਨੰਬਿਆਸ ਕਰ ਰਹੇ ਸੀ ਪਾਜੀ ਮੈਂ ਨਹੀਂ ਜਾਣਦਾ ਜੀ ਠੀਕ ਹੈ ਨਾਮ ਨਹੀਂ ਪਤਾ ਇਹਨਾਂ ਦਾ ਬੰਦੇ ਪਾਜੀ ਮੈਂ ਮੈਨੂੰ ਮੈਨੂੰ ਨਹੀਂ ਪਤਾ ਕੋਣ ਨੇ ਨੀ ਇੱਥੇ ਦੇ ਰਹਿਣ ਵਾਲੇ ਤੁਹਾਡੇ ਮਹੱਲੇ ਦੇ ਰਹਿਣ ਵਾਲੇ ਪਾਜੀ ਉਹ ਮੁੰਡਾ ਇੱਥੋਂ ਦਾ ਦੂਜੇ ਦਾ ਮੈਨੂੰ ਪਤਾ ਨਹੀਂ ਹੈ ਰਹਿਣ ਵਾਲਾ ਮੈਂ ਲੋ ਕਰੋ ਵੀ ਗੱਲ ਭਾਜੀ ਸ਼ੁਰੂ ਕਿੱਦੋਂ ਆਈ ਕੀ ਗੱਲ ਹੋਈ ਕੀ ਸੀਗੀ ਸਾਰੀ ਦੱਸੋ ਤੁਸੀਂ ਰੰਦੋ ਵਾਈਟ ਭਾਜੀ ਰਹਿਣ ਦਿਓ ਬਸ ਕਰੋ ਯਾਰ ਅਫਾ ਮਜ਼ਾਕ ਕੋਈ ਥੋੜੀ ਬਣਾਣਾ ਆਏ ਆ ਤੇ ਯਾਰ ਕਿਸੇ ਗੱਲ ਦਾ ਓਹ ਤੜਦੋ ਭਾਜੀ ਨਹੀਂ ਝਗੜਾ ਭਾਜੀ ਤੁਹਾਡਾ ਮਜ਼ਾਕ ਕਿਸ ਗੱਲ ਦਾ ਭਾਜੀ ਮਜ਼ਾਕ ਕਿਸ ਗੱਲ ਦਾ ਸਾਡੀ ਪਤਾ ਕੀ ਹੈ ਯਾਰ ਤੁਸੀਂ ਉਦਾਂ ਯਾਰ ਬਾਹਰ ਤੋਂ ਦੇਖੋ ਤੁਸੀਂ ਸਾਰੇ ਜਣੇ ਬਾਈਟ ਪਾਜੀ ਕੀ ਚੀਜ਼ ਬੰਨਾ ਕੀ ਪਾਜੀ ਮੱਲੇ ਦੇ ਵਿੱਚ ਲੜਾਈ ਮੱਲੇ ਵਿੱਚ ਲੜਾਈ ਹੋ ਰਹੀ ਮਜ਼ਾਕ ਤੁਸੀਂ ਇਨਫੋਰਮੇਸ਼ਨ ਆਈ ਹੈ ਤੇ ਅਸੀਂ ਮਜ਼ਾਕ ਬਣਾ ਰਹੇ ਹਾਂ ਕੋਈ ਤੁਸੀਂ ਆਪ ਹੀ ਕਹਿ ਰਹੇ ਹੋ ਕਿ ਮਜ਼ਾਕ ਹੀ ਬੰਨਾ ਹੈ ਕੱਲ ਨੂੰ ਹੋਰ ਦੁਬਾਰਾ ਮੁੜ ਕੇ ਤੁਹਾਡੇ ਵਿਊਆਂ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਕੁਝ ਗੰਦ ਵਕਦੇ ਲੋਕੀ ਯਾਰ ਚੰਗਾ ਭਲਾ ਜੀਣਾ ਹਰਾਮ ਕੀਤਾ ਵੈ ਸਾਡਾ ਯਾਰ ਨਹੀਂ ਪਾਜੀ ਅਸੀਂ ਤਾਂ ਤੁਹਾਡਾ ਵਰਸ਼ਨ ਲੈਣ ਆਏ ਤੁਹਾਡੇ ਨਾਲ ਘਟਨਾ ਕੀ ਹੋਈ ਹੈ ਇਹ ਤਾਂ ਪੁੱਛਣ ਹੀ ਆਏ ਆ ਪਾਜੀ ਯਾਰ ਦੇਖੋ ਸਿੰਪਲ ਜੀ ਗੱਲ ਹੈ ਕਮਰੇ ਦੇ ਅੰਦਰ ਬੈਠਾ ਮੈਨੂੰ ਗੰਦੀ ਆਵਾਜ਼ ਮਾਰੀ ਤੇ ਮੈਂ ਬਾਹਰ ਨਿਕਲ ਕੇ ਆ ਮੁੰਡਾ ਰੋਕਿਆ ਵਾ ਬਿਲਕੁਲ ਸਹੀ ਹੈ ਤਸਵੀਰਾਂ ਦਿਖਾ ਰਿਹਾ ਹਾਂ ਤਸਵੀਰਾਂ ਦੇਖ ਸਕਦੇ ਹੋ ਕਿ ਜਿਹੜੇ ਜਲੰਧਰ ਦੇ ਉਜਾਲਾ ਨਗਰ ਦਾ ਸਾਹਮਣੇ ਕਰ ਰਹੇ ਪੁਲੜ ਪੀਲੇ ਜਿਹੜੇ ਸਹੇੜੋੜਾ ਉਹਨਾਂ ਤੇ ਹਮਲਾ ਕੀਤਾ ਹੁਣ ਤਾਂ ਖਾ ਕੇ ਕਰੋ ਜਲਾ ਗਏ ਸਹੀ ਕੁਲੜ ਪੀਲੇ ਸਹੇੜੋੜਾ ਵਾਜਾ ਕਿ ਕੋਈ ਕੌਣ ਸੇ ਮਾਰੀ ਗਈ ਜੋ ਉਸ ਤੋਂ ਵਾਲੀ ਮਾਰਕੋਰ ਦਾ ਮਾਮਲਾ ਕਾਮ ਨੇ ਆਇਆ ਤਾਂ ਕਾਫੀ ਹੰਗਾਮਾ ਦਾ ਮੋਕੇ ਤੋਂ ਹੋ ਰਿਹਾ ਹੈ ਹਮਲਾ ਹੋਇਆ ਮੋਕੇ ਦੇ ਆ ਗਏ ਹੋਰ ਵੀ ਕਾਫੀ ਬੜੇ ਬੜੇ ਟੱਕੜੇ ਹੋਏ ਨੇ ਸਾਡਾ ਚੈਨਲ ਜਿਵੇਂ ਆ ਰਿਹਾ ਹੈ ਕਮੈਂਟ ਵੀ ਬਿਲਕੁਲ ਬਾਈਟ ਰਲਾ ਗਿਆ ਇਹਨੇ ਪੰਜ ਗੱਲ ਕਰ ਦਿੱਤੀ ਹੈ ਕਿ ਕਾਪੂ ਮਾਈਕ ਕਿੰਨੇ ਬਾਰੇ ਬੱਲੇ ਨੇ ਮੱਲਾ ਨੂੰ ਕਿੰਨੇ ਦੇ ਨਾਲ ਤੇ ਕਿਹੜਾ ਬੱਚਾ ਹੈ ਇਹਨਾਂ ਨੂੰ ਕੀ ਜਦੋਂ ਪੈ ਰਿਹਾ ਤੁਹਾਡੇ ਨਾਲ ਹੋ ਸਕਦਾ ਮਾਤਾ ਜੀ ਮੋਤਾ ਜੀ ਨਾਲ ਨਹੀਂ ਭਾਜੀ ਤੁਸੀਂ ਦੇਖੋ ਸਿੱਧੇ ਤੱਕ ਆਪਾਂ ਉਸ ਬੱਚੇ ਨੂੰ ਜਾਣਦੇ ਤਾਂ ਮੈਨੂੰ ਕਿਹਨੂੰ ਆਖਦਾ ਮਾਂ ਸਰ ਸਾਰੇ ਜਣੇ ਇੱਥੇ ਲੱਗੀ ਸੀ ਸਾਡੇ ਮਹੱਲੇ ਵਾਲੇ ਭੋਰੇ ਭਾਜੀ ਸਾਡੇ ਕੈਮਰੇ ਹੈਗੇ ਵੀ ਉਹਨਾਂ ਦੇਖ ਲੈਣ ਫਿਰ ਮੱਗੀ ਤੁਮਾਦੇ ਮੱਗੀ ਨੇ ਹਾਂ ਤੋ ਬਾਈ ਹੋ ਗਿਆ ਉਹ ਸੈਡ ਵੀ ਕੁਟਵਾਵੀ ਯਾਰ ਮੈਂ ਭਾਜੀ ਕਿਹੜਾ ਮਜ਼ੇਦਾਰੀ ਹੈ ਬੱਚਾ ਜਦੋਂ ਮਾਫੀ ਦੋ ਨਿਕਾਇਆ ਬੱਚਾ ਜੀ ਜਿਹੜੇ ਕਮੀ ਭੈਣ ਨੂੰ ਲਾਈਵ ਤੇ ਸੁਣਨ ਨਾਲ ਸੰਜੇਗਾ ਤੁਹਾਨੂੰ ਚਾਹ ਲੱਗ ਜਿੱਤੇ ਕਿ ਜਿਹੜਾ ਆਪਾਂ ਜੀ ਮਲੇ ਜਿਹੜਾ ਲੜਾਈ ਚੜਾ ਹੋਇਆ ਤੋਂ ਉੱਥੇ ਕਾਫੀ ਜਿਹੜਾ ਕਿ ਹੰਗਾਮਾ ਹੋ ਰਿਹਾ ਮੌਕੇ ਤੇ ਕਿਉਂਕਿ ਜਿਹੜੀ ਕੋਟਮਾਰ ਹੋਈ ਤਾਂ ਆਹਦੀ ਵੀ ਕੋਟਮਾਰ ਹੁੰਦੀ ਹੋ ਆਪਾਂ ਚੜ ਦੇਣਾ ਕਿ ਲਈ ਹੋਇਆ ਤਾਂ ਉਹ ਨਹੀਂ ਗਵਰਨਰ ਕਦਾ ਕਦੀ ਲਾਈਵ ਕੋਲ ਨਵੇੜੋ ਕੋਲ ਨਵੇੜੋ ਦੇ ਭਾਈ ਨੇ ਕੀਤਾ ਤੇਰੀ ਲਾਈਵ ਨੇ ਕੀਤਾ ਮੈਂ ਤੈਨੂੰ ਬੋਧਾ ਲਾਈਵ ਕੀਤਾ ਪਰ ਇੱਕ ਅਕੜਾ ਕਦੀ ਕੀਤਾ ਕੋਈ ਚਿੱਠਾ ਲਾਈਵ ਕੀਤਾ ਕਿੰਨੇ ਕਿੰਨੇ ਆਹੀ ਆਪਣੀ ਹੋਣੀ ਚਲੋ ਭਾਈ ਤੁਸੀਂ ਆਪਣਾ ਦੱਸੋ ਭਾਜੀ ਯਾਰ ਕੋਈ ਗੱਲ ਨਹੀਂ ਭਾਜੀ ਹੁਣ ਜੇ ਉਹਨਾਂ ਨਾਲ ਹੋਈਏ ਕਟਣਾ ਉਹ ਤੇ ਆਪ ਬੋਲ ਰਹੇ ਹੋ ਤੇ ਆਪ ਦੱਸ ਰਹੇ ਭਾਜੀ ਤੁਸੀਂ ਤੁਝੇ ਸਵਾਰ ਲੈਣਾ ਭਾਈ ਸਵਾਰ ਕਾ ਮੈਮਰਿਕਾ ਬਾਈ ਦਾ ਬੋਲੋ ਵੀਊਅਰ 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 ਵੀਊਅ ਸਮੂਹ ਨੇ ਕਦੀ ਆਪਣੇ ਕਲੇਸ਼ ਕੀਤੇ ਵਾਰਨ ਕਿਤੇ ਸੋ ਜਲਾ ਤਸਵੀਰਾਂ ਤੋਂ ਸਾਂਝੇ ਕਰ ਲੈ ਜਿਹੜਾ ਕਿ ਕਾਫੀ ਢਾਗੇ ਮੌਕੇ ਤੇ ਹੰਗਾਮਾ ਵੀ ਹੋ ਰਿਹਾ ਸੋ ਦੱਸਿਆ ਰਿਹਾ ਕਿ ਕੁੱਲਣ ਪੀਜਾ ਕਪਲ ਦੇ ਨਾਲ ਜਿਹੜਾ ਕਿ ਲੜਾਈ ਝਗੜਾ ਜਿਹੜਾ ਹੋਇਆ ਸੋ ਆਪਣੇ ਕਲੇਸ਼ ਵੀ ਬਾਇਰ ਕਰਿਆ ਕਰੋ ਕਦੀ ਅਜੇ ਆਪਣੇ ਕਿਹੜੇ ਕਲੇਸ਼ ਕਦੀ ਕਿਹੜੇ ਵਾਲੇ ਸਾਰਿਆਂ ਦੇ ਹੀ ਹੁੰਦੇ ਆ ਤਾਂ ਸਾਰਿਆਂ ਦੇ ਹੁੰਦੇ ਆ ਦੇਖ ਨਹੀਂ ਕੋਈ মিডিਆ ਵਾਲਾ ਕੋਈ ਲੜਾਈ ਝਗੜਾ ਹੋਇਆ ਬਹੁਤ ਦੇਖ ਕਰਨ ਆਣਾ ਹੀ ਹੈ ਨਾ ਆਪਣੀਆਂ ਵੀ ਲਾ ਦਿਆ ਕਰੋ ਫਿਰ ਸੋ ਦੇਖਦੇ ਤੇ ਮੌਕੇ ਤੇ ਕਾਫੀ ਢਾਗੇ ਉਹ ਇਕੱਠੇ ਹੋਏ ਐਸਟਮ ਪੱਲਾ ਨਿਵਾਸੀ ਇਕੱਠੇ ਹੋਏ ਇਲਾਕੇ ਦੀਆਂ ਤਸਵੀਰਾਂ ਜਾਲਾ ਨਗਰ ਗਿਲੰਦਰ ਦੀਆਂ ਜਿੱਥੇ ਕਿ ਦੇਰ ਰਾਤ ਜਿਹੜੇ ਕੁਲੜਪੀਆ ਵਾਲੇ ਜਿਹੜੇ ਉਹਨਾਂ ਦਾ ਝਗੜਾ ਹੋਇਆ ਆਂਗ ਗਵਾਲ ਕਿਸੇ ਦੇ ਨਾਲ ਦੂਜੇ ਪਾਸੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਜਿਹੜੀ ਇਹ ਕਰਦੇ ਆ 48ਰ ਦਸੋ ਜੀ ਮਾਮਲਾ ਕੀ ਹੈ ਅਜਾ ਮਾਮਲਾ ਕੀ ਹੈ ਬੋਲੋ ਬ్రਦਰ ਕੋਈ ਗੱਲ ਨਹੀਂ ਇਦਾਂ ਹੀ ਹਵੇ ਨਹੀਂ ਦੱਸੋ ਕੀ ਹੋਈ ਜਿਹੜੇ ਅਲੀਗੇਸ਼ਨ ਲਗਾ ਰਹੇ ਕੀ ਗੱਲ ਤੋਂ ਬੋਲਿਆ ਜਾਂ ਕੁਝ ਛੋਟਾ ਭਰਾ ਆਪਣਾ ਅੱਛਾ ਇਸ ਮਲੇ ਦਾ ਹੀ ਨਹੀਂ ਇਸ ਮਲੇ ਦਾ ਨਹੀਂ ਉਹਦਾ ਫਰੈਂਡ ਰਹਿੰਦਾ ਇਸ ਮਲੇ ਆਓ ਬੰਨਿਆਓ ਉਹ ਜਦੋਂ ਹੁਣ ਬੱਚਾ ਉਹਨੂੰ ਛੱਡਣ ਆਇਆ ਇਹਨਾਂ ਨੇ ਕਹਿਤਾ ਜੀ ਤੂੰ ਟੀਚਰ ਕੀਤੀ ਐ ਪਰ 19 ਸਾਲਾਂ ਦਾ ਬੱਚਾ ਕੋਈ ਐਡਾ ਹੈ ਨਹੀਂ ਖਾਸ ਤੇ ਉਹਦੇ ਆਪਣਾ ਐਕਟਿਵਾ ਦੇ ੱਟਕਾ ਮਾਰਿਆ ਗਲਵੇਂ ਫੜਿਆ ਫਿਰ ਬੱਚਾ ਵੀ ਅੱਗੋਂ ਹਥੋਪਾਈ ਹੋ ਗਿਆ ਨਰਮਾ ਉਹਦੇ ਸਿਰੇ ਇਹਨਾਂ ਨੇ ਪੜਿਆ ਇਹਨਾਂ ਨੇ ਕਹਿ ਰਿਆ ਕਿ ਬਸ ਆਈ ਹੀ ਹੋਈ ਐ ਕਿਰਪਾਨ ਕੱਢ ਲਈ ਕਹਿੰਦੇ ਇਹਨਾਂ ਨੇ ਪਰ ਆਪਾਂ ਦੇਖਿਆ ਨਹੀਂ ਠੀਕ ਭਾਜੀ ਉਹ ਕਹ ਰਿਹਾ ਕਿਸੇ ਕੋਈ ਗਾਲੀ ਗੋਲੀ ਗਾਲ ਗੋਲ ਗੱਡੀ ਕੋਈ ਕਿਸ ਤਰ੍ਹਾਂ ਨਹੀਂ ਦੇਖੋ ਬੱਚਾ ਨਿਕਿਆ 19 ਸਾਲਾਂ ਦਾ ਕੋਈ ਐਡਾ ਦੇ ਕੰਮ ਉਹ ਦੇਖੋ ਚੰਗੇ ਪਰਿਵਾਰ ਤੋਂ ਆ ਪਰ ਐਡਾ ਦੇ ਕੰਮ ਨਹੀਂ ਕਰਦਾ ਉਹ ਠੀਕ ਅੱਛਾ ਹੈ ਹ ਗਲਤ ਹੋਇਆ ਜੋ ਹੋਇਆ ਪਰ ਇਹ ਨਹੀਂ ਮੈਂ ਕਿੰਨੇ ਕਿਵੇਂ ਦੀ ਘਟਨਾ ਪਾਜੀ ਮਾਰੀ ਗਈ ਹੈ ਕੋਈ ਗੰਦੇ ਬਾਰਡ ਨੂੰ ਲੈ ਕੇ ਬ੍ਰਦਰ ਨੇ 19 ਸਾਲਾਂ ਦਾ ਬੱਚਾ ਹੈ ਤੁਸੀਂ ਆਪੀ ਸਾਡਾ ਲੋ ਤੁਹਾਡੀ ਵੀ ਉਮਰ ਹੈਗੀ ਆ ਨੀ ਘਟਦਾ ਕਿੰਨੇ ਕੁ ਦੇ ਬੱਚੇ ਨੇ ਇਦਾਂ ਦੇ ਕੰਮ ਕਰਦੇ ਤੁਸੀਂ ਝਗੜਾ ਹੋਇਆ ਜਿਹੜਾ ਜਾਂ ਕੁਝ ਸਾਡਾ ਫੋਨ ਆਇਆ ਸੀ ਸੀਸੀਟੀਵੀ ਕੈਮਰੇ ਲੱਗੇ ਹੋਏ ਇੱਥੇ ਲੱਗੇ ਆ ਉਹਨਾਂ ਕੋ ਫੂਟੇਜ ਨਹੀਂ ਨਿਕਲੀ ਜੋ ਕਹਿ ਰਹੇ ਕਿ ਟੌਂਚ ਮਾਰੀ ਆ ਜਾਂ ਕੁਝ ਕੀਤਾ ਆ ਉਹਨਾਂ ਕੋ ਫੂਟੇਜ ਨਹੀਂ ਪੁਲਿਸ ਵੀ ਆਈ ਸੀ ਮੌਕੇ ਤੇ ਉਹ ਤੁਹਾਡੇ ਵੱਲੋਂ ਬੁਲਾਈ ਗਈ ਜਿਹਾ ਨਹੀਂ ਉਹਨਾਂ ਵੱਲੋਂ ਬੁਲਾਈ ਸਾਡੇ ਉਹਨਾਂ ਦੇ ਕੋ ਆਪਣਾ ਕੋਈ ਇਹਨਾਂ ਨਾਲ ਪਰਸਨਲ ਰੰਜਿਸ਼ ਨਹੀਂ ਹੈ ਵੀਰ ਕੋਈ ਨਾ ਆਪਣੀ ਇਹਨਾਂ ਨਾਲ ਲੜਾਈ ਨਾ ਉਹਨਾਂ ਨਾਲ ਲੜਾਈ ਸਿਰਫ ਆਪਾਂ ਦੇ ਇੱਕ ਵਿਚ ਆਏ ਆ ਕਿ ਦਲ ਨਾ ਵਧੇ ਜੁਲਮ ਮੇ ਲੜਾਈ ਠੀਕ ਸੋ ਤਾਂ ਉਹ ਤਸਵੀਰਾਂ ਦਿਖਾ ਰਹੇ ਸੋ ਲਾਈਵ ਵੀਡੀਓ ਨਾਲ ਥੱਜੇ ਕਰ ਰਹੇ ਜਿਹੜਾ ਦੂਜਾ ਪੱਖੇ ਸਾਹਮਣੇ ਆਇਆ ਸੋ ਦੱਸਿਆ ਰਿਹਾ ਕਿ ਜੋ ਕੁਲੜ ਪੀਜਾ ਨਾਲ ਕਹਿਆ ਜਾ ਰਿਹਾ ਸੀਗਾ ਅਰੋੜਾ ਬਲੌਕ ਕਹਿਆ ਜਾ ਰਿਹਾ ਸੀਗਾ ਕਿ ਟੌਂਚ ਬੱਜ ਕੁਛ ਕੀਤੀ ਹੈ ਲੇਕਿਨ ਜਿਹੜਾ ਦੂਜਾ ਪੱਖ ਆ ਉਹਨਾਂ ਦਾ ਕਹਿੰਦਾ ਕਿ ਇਦਾਂ ਕੋਈ ਗੱਲਬਾਤ ਨਹੀਂ ਹੋਈ ਔਰ ਜਿਹੜੇ ਕਿ ਕੈਮਰੇ ਵੀ ਇਹਨਾਂ ਦੇ ਜਿਹੜੇ ਕਿ ਸੰਗਾਲੇ ਲੇਕਿਨ ਉਹਨਾਂ ਨੂੰ ਇਦਾਂ ਦੀ ਕੋਈ ਜਿਹੜੀ ਵੀਡੀਓ ਕੋਈ ਇਦਾਂ ਨਜ਼ਰ ਨਹੀਂ ਆਈ ਸੋ ਮੌਕੇ ਦੇ ਜਿਹੜਾ ਕਾਫੀ ਹੰਗਾਮਾ ਸੀ ਕਾਫੀ ਲੋਕ ਇੱਥੇ ਇਕੱਠੇ ਹੋਏ ਸੀਗੇ ਤਨਾ ਜਲਦਾ ਹੋਏ ਸਾਡੇ ਚੰਗੇ ਦਾ ਬੰਦੇ ਨੇ ਧੰਨਵਾਦ ਜੀ ਸੋ ਇਹਨਾਂ ਜੀ ਨੂੰ ਮਿਲ ਜੇ ਰਾਜ ਨਵੀਂ ਅਪਡੇਟ ਕਰਦੇ ਡਾਕਟਰ ਸਾਹਿਬ ਜੀ ਨਾਲ ਕਿਤੇ ਆਉਂਦੇ ਮੌਕੇ ਤੇ ਸੋ ਜਾਨਾ ਲਗੇ ਤਸਵੀਰਾਂ ਦੀਆਂ ਸੋ ਅੰਦਾਜ਼ਾ ਕਿ ਕੁੱਲੜ ਪੀਜੇ ਵਾਲਾ ਜਿਹੜੇ ਮਸ਼ਹੂਰ ਕਪਲਾ ਸੋ ਉਹਨਾਂ ਦਾ ਜਿਹੜਾ ਇੱਕ ਗਵੰਡੀ ਨਰ ਕੋਈ ਰਾਗਿਰ ਸੀ ਸੋਰੀ ਸੋ ਉਹਨਾਂ ਨਾਲ ਕੋਈ ਰਾਹ ਜਾਂਦਿਆਂ ਨੂੰ ਕੋਈ ਲੜਾਈ ਝਗੜਾ ਹੋਇਆ ਸੀਗਾ ਸੋ ਉਹਨੂੰ ਲੈ ਕੇ ਲਾ ਕੇ ਕਾਫੀ ਇਥੇ ਹੰਗਾਮਾ ਆਇਆ ਸੀਗਾ ਸੋ ਇਹ ਕਬਰ ਲਾ ਕੇ ਹੋਰ ਅਪਡੇਟਸ ਤੁਹਾਡੇ ਦ્વાਰਾ ਫੇਰ ਉੱਪਰ ਉਹਨੇ ਜੰਦਰ ਟਾਈਮ ਦੇਖ ਰਹੇ ਸਾਰ ਦਰਸ਼ਕਾਂ ਬਹੁਤ ਬਹੁਤ ਧੰਨਵਾਦ